Welcome to Ravinder delicious food. ਅੱਜ ਅਸੀਂ ਬਣਾਇਆ ਰੋਜ਼ ਮਿਲਕ ਗੋਂਦ ਕਤੀਰਾ ਵਾਲਾ। ਗੋਂਦ ਕਤੀਰਾ ਦੇ ਬਹੁਤ ਸਾਰੇ ਬੈਨੀਫਿਟ ਆ। ਗੋਂਦ ਕਤੀਰਾ ਤਸੀਰ ਵਿੱਚ ਠੰਡੀ ਹੁੰਦੀ ਹੈ ਔਰ ਇਹ ਸਾਡੇ ਡਾਈਜੈਸਟ ਸਿਸਟਮ ਨੂੰ ਬਹੁਤ ਵਧੀਆ ਕਰਦੀ ਹੈ ਔਰ ਜਿੰਨੀ ਵੀ ਸਾਡੇ ਸਰੀਰ ਦੀ ਗਰਮੀ ਹੈ, ਉਹਨੂੰ ਬਾਹਰ ਕੱਢਦੀ ਹੈ। ਜੋ ਖੁਸ਼ਕੀ ਹੁੰਦੀ ਹੈ, ਉਹਨੂੰ ਵੀ ਖਤਮ ਕਰਦੀ ਹੈ। ਦਿਮਾਗ ਵਾਸਤੇ ਬਹੁਤ ਵਧੀਆ ਹੈ, ਸਕਿਨ ਵਾਸਤੇ ਬਹੁਤ ਵਧੀਆ ਆ। ਇਹਦੇ ਸਭ ਬਹੁਤ ਸਾਰੇ ਬੈਨੀਫਿਟ ਆ ਔਰ ਤੁਸੀਂ ਬੱਚਿਆਂ ਨੂੰ ਵੀ ਦਿਆ ਕਰੋ, ਜਦੋਂ ਸਕੂਲ ਤੋਂ ਆਉਂਦੇ ਆ, ਇਸ ਚੀਜ਼ ਨੂੰ ਦਿਓ। ਬੱਚੇ ਗਰਮੀ ਦੇ ਵਿੱਚੋਂ ਆਉਂਦੇ ਆ ਤਾਂ ਉਹਨਾਂ ਲਈ ਬਹੁਤ ਵਧੀਆ ਆ। ਆਓ ਅਸੀਂ ਬਣਾਉਂਦੇ ਹਾਂ, ਹੁਣ ਤੁਹਾਨੂੰ ਦੱਸਦੇ ਹਾਂ। ਹਾਂਜੀ, ਮੈਂ ਗੋਂਦ ਕਤੀਰਾ ਵਾਲਾ ਰੋਜ਼ ਮਿਲਕ ਬਣਾਉਣ ਵਾਸਤੇ ਗੋਂਦ ਕਤੀਰਾ ਨੂੰ ਭਿਗੋ ਲਿਆ ਸੀਗਾ। ਸਿਰਫ ਮੈਂ ਇੰਨੀ ਕੁ ਭਿਗੋਈ ਸੀ ਇੱਕ ਗਲਾਸ ਦੇ ਵਿੱਚ ਔਰ ਫੁੱਲ ਕੇ ਦੇਖੋ ਉੱਪਰ ਤੱਕ ਆ ਗਈ ਹੈ। ਹੁਣ ਅਸੀਂ ਬਣਾਵਾਂਗੇ ਮਿਲਕ। ਹਾਂਜੀ, ਮੈਂ ਜੱਗ ਲੈ ਲਿਆ, ਜੱਗ ਦੇ ਵਿੱਚ ਰੋਜ਼ ਸਿਰਪ ਪਾ ਲਿਆ ਸੀਗਾ। ਹੁਣ ਅਸੀਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਹਾਂਜੀ, ਦੇਖੋ ਮਿਲਕ ਐਡ ਕਰ ਲਿਆ ਹੈ। ਹੁਣ ਅਸੀਂ ਲੈ ਲਾਂਗੇ ਦੋ ਗਲਾਸ। ਹਾਂਜੀ, ਹੁਣ ਮੈਂ ਲੈ ਲਈ ਗੋਂਦ ਕਤੀਰਾ। ਕਈ ਲੋਕ ਕਤੀਰਾ ਗੋਂਦ ਵੀ ਬੋਲਦੇ ਆ, ਗੋਂਦ ਕਤੀਰਾ ਵੀ। ਹਾਂਜੀ, ਮੈਂ ਇਹਨਾਂ ਨੂੰ ਗਲਾਸ ਦੇ ਵਿੱਚ ਪਾ ਲਿਆ ਹੈ। ਹੁਣ ਇਹਦੇ ਵਿੱਚ ਕਰਾਂਗੀ ਮੈਂ ਰੋਜ਼ ਮਿਲਕ ਐਡ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਕਰਾਂਗੇ ਆਈਸ ਐਡ। ਹਾਂਜੀ, ਬਣ ਕੇ ਤਿਆਰ ਹੈ ਮਿਲਕ। ਔਰ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਜ਼ਰੂਰ ਦਬਾ ਲਿਓ ਜਦੋਂ ਤੋਂ ਤੁਹਾਨੂੰ।
ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।